ਅਸੀਂ 14 ਤਰੀਕ ਤੋਂ ਕਰ ਰਹੇ ਮੈਮ, ਇੱਕ ਦਿਨ ਛੱਡ ਕੇ ਆਉਂਦੇ ਹਾਂ। ਅਸੀਂ ਲੁਧਿਆਣਾ ਤੋਂ ਆਉਂਦੇ ਹਾਂ, ਸਫਾਈ ਕਰਕੇ ਵਾਪਸ ਆਉਂਦੇ ਹਾਂ। ਇਹ ਮਹਿਸੂਸ ਹੋਇਆ ਕਿ ਇੱਥੇ ਕਮੀ ਕੋਈ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ, ਬਹੁਤ ਅਰੇਂਜਮੈਂਟ ਸੀ, ਲੇਕਿਨ ਸਫਾਈ ਪੱਖੋਂ ਮੈਨੂੰ ਲੱਗਦਾ ਸੀਗਾ ਕਿ ਇੱਥੇ ਸਫਾਈ ਬਹੁਤ ਘੱਟ ਹੈ। ਤਾਂ ਫਿਰ ਬੱਚਿਆਂ ਨਾਲ ਸਲਾਹ ਕੀਤੀ ਕਿ ਜੇ ਆਪਾਂ ਅੰਦੋਲਨ ਦੇ ਵਿੱਚ, ਅਸੀਂ ਵੀ ਇੱਕ ਕਿਸਾਨ ਹੈ, ਤੇ ਅਗਰ ਅੰਦੋਲਨ ਦੇ ਵਿੱਚ ਆਪਾਂ ਕੋਈ ਯੋਗਦਾਨ ਪਾਉਣਾ ਹੈ ਤਾਂ ਆਪਾਂ ਨੂੰ ਇੱਥੇ ਸਫਾਈ ਕਰਨੀ ਚਾਹੀਦੀ ਹੈ।
shambhu border ਤੇ ਕਿਸਾਨ ਡਟੇ ਹੋਏ ਨੇ ਤੇ ਇੱਥੇ ਹਰ ਚੀਜ਼ ਦਾ ਧਿਆਨ ਰੱਖਿਆ ਜਾਂਦਾ ਹੈ, ਫਿਰ ਚਾਹੇ ਉਹ ਲੰਗਰ ਦਾ ਬੰਦੋਬਸਤ ਹੋਵੇ ਤੇ ਫਿਰ ਸਫਾਈ ਦਾ ਬੰਦੋਬਸਤ ਹੋਵੇ। ਇਸ ਲਈ ਵੀ ਇਹ ਜਿਹੜੇ ਲੋਕ ਦੂਰੋਂ ਦੂਰੋਂ Punjab ਦੇ ਵੱਖ-ਵੱਖ ਹਿੱਸਿਆਂ ਤੋਂ ਆਉਂਦੇ ਨੇ ਤੇ ਇੱਥੇ ਆ ਕੇ ਸਫਾਈ ਵੀ ਕਰ ਰਹੇ ਨੇ। ਕੀ ਨਾਮ ਹੈ ਤੁਹਾਡਾ?
ਅਭਿਜੋਤ।
ਕਿੱਥੋਂ ਆਏ ਹੋ?
ਸੰਜਰਪੁਰ ਤੋਂ।
ਤੇ ਤੁਸੀਂ ਵੀ ਸਫਾਈ ਦੀ ਸੇਵਾ ਕਰ ਰਹੇ ਹੋ?
ਹਾਂਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦੇ ਨੂੰ?
ਸਾਨੂੰ 7-8 ਦਿਨ ਹੋ ਗਏ ਨੇ।
ਅੱਛਾ, ਤੇ ਕਿੰਨੇ ਕਿਸਾਨ ਇੱਥੇ ਅੰਦੋਲਨ ਕਰ ਰਹੇ ਨੇ, ਤੁਹਾਨੂੰ ਪਤਾ ਹੈ ਕਿਉਂ ਕਰ ਰਹੇ ਨੇ?
ਆਪਣੀ ਖੇਤੀ ਕਰਕੇ।
ਤੇ ਤੁਸੀਂ ਸਫਾਈ ਕਰ ਰਹੇ ਹੋ ਇੱਥੇ ਕਿਸਾਨੀ ਅੰਦੋਲਨ ਵਾਲੀ ਥਾਂ ਤੇ?
ਹਾਂਜੀ, ਅਸੀਂ 14 ਤਰੀਕ ਤੋਂ ਕਰ ਰਹੇ ਮੈਮ, ਇੱਕ ਦਿਨ ਛੱਡ ਕੇ ਆਉਂਦੇ ਹਾਂ। ਅਸੀਂ ਲੁਧਿਆਣਾ ਤੋਂ ਆਉਂਦੇ ਹਾਂ, ਸਫਾਈ ਕਰਕੇ ਵਾਪਸ ਆਉਂਦੇ ਹਾਂ।
ਤੇ ਤੁਹਾਨੂੰ ਕਿਵੇਂ ਇਹ ਲੱਗਿਆ ਵੀ ਇੱਥੇ ਆਉਣਾ ਚਾਹੀਦਾ ਹੈ, ਸਫਾਈ ਕਰਨੀ ਚਾਹੀਦੀ ਹੈ?
ਅਸਲ ਵਿੱਚ ਤਾਂ ਮੇਰਾ ਬੇਟਾ ਆਇਆ ਸੀਗਾ 13 ਤਰੀਕ ਨੂੰ, ਤਾਂ ਫਿਰ 14 ਨੂੰ ਅਸੀਂ ਆਏ ਸੀਗੇ ਉਹਦੇ ਨਾਲ। ਤਾਂ ਮੈਨੂੰ ਇੱਥੇ ਲੱਗਿਆ ਸੀ ਕਿ ਬਹੁਤ ਜ਼ਿਆਦਾ ਗੰਦਗੀ ਸੀ, ਡਸਟਬਿਨ ਵਗੈਰਾ ਬਹੁਤ, ਡਿਸਪੋਜ਼ਲ ਬੋਤਲਸ ਔਰ ਪਲੇਟਾਂ ਵਗੈਰਾ ਬਹੁਤ ਪਈਆਂ ਸੀ। ਤਾਂ ਇਹ ਮਹਿਸੂਸ ਹੋਇਆ ਕਿ ਇੱਥੇ ਕਮੀ ਕੋਈ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ, ਬਹੁਤ ਅਰੇਂਜਮੈਂਟ ਸੀ, ਲੇਕਿਨ ਸਫਾਈ ਪੱਖੋਂ ਮੈਨੂੰ ਲੱਗਦਾ ਸੀਗਾ ਕਿ ਇੱਥੇ ਸਫਾਈ ਬਹੁਤ ਘੱਟ ਹੈ। ਤਾਂ ਫਿਰ ਬੱਚਿਆਂ ਨਾਲ ਸਲਾਹ ਕੀਤੀ ਕਿ ਜੇ ਆਪਾਂ ਅੰਦੋਲਨ ਦੇ ਵਿੱਚ, ਅਸੀਂ ਵੀ ਇੱਕ ਕਿਸਾਨ ਹੈ, ਤੇ ਅਗਰ ਅੰਦੋਲਨ ਦੇ ਵਿੱਚ ਆਪਾਂ ਕੋਈ ਯੋਗਦਾਨ ਪਾਉਣਾ ਹੈ ਤਾਂ ਆਪਾਂ ਨੂੰ ਇੱਥੇ ਸਫਾਈ ਕਰਨੀ ਚਾਹੀਦੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਕਿਸਾਨੀ ਅੰਦੋਲਨ ਦੇ ਵੱਖੋ-ਵੱਖ ਰੰਗ ਨੇ, ਹਰ ਕੋਈ ਆਪਣੀ ਆਪਣੀ ਭੂਮਿਕਾ ਨਿਭਾ ਰਿਹਾ ਹੈ। ਇੱਥੇ ਜਿਹੜੇ ਬੱਚੇ, ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਹੈ, ਜਿਹੜੇ ਦੂਰੋਂ ਦੂਰੋਂ ਆਉਂਦੇ ਨੇ ਤੇ ਹਰ ਤਰ੍ਹਾਂ ਦੀ ਜਿਹੜੀ ਸੇਵਾ ਇੱਥੇ ਨਿਭਾਉਂਦੇ ਨੇ। ਤੇ ਸਫਾਈ ਹੈ ਜਿਹੜੀ ਉਹ ਵੀ ਅਹਿਮ ਹੈ, ਕਿਉਂਕਿ ਇੱਕ ਮਹੀਨੇ ਤੋਂ ਵੱਧ ਦਾ ਵਕਤ ਹੋ ਗਿਆ, ਲਾਜ਼ਮ ਹੈ ਇੱਥੇ ਇੰਤਜ਼ਾਮ ਕਈ ਤਰ੍ਹਾਂ ਦੇ ਕੀਤੇ ਗਏ ਨੇ। ਕਿਸਾਨ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਨੇ ਕਿ ਹਰ ਤਰ੍ਹਾਂ ਨਾਲ ਇੱਥੇ ਸਫਾਈ ਵੀ ਰੱਖੀ ਜਾਏ ਅਤੇ ਹੋਰ ਜਿਹੜੇ ਇੰਤਜ਼ਾਮ ਹੈ ਉਹ ਕੀਤੇ ਜਾਣ। ਤੇ ਤੁਸੀਂ ਦੇਖਿਆ ਕਿ ਸਫਾਈ ਦੇ ਲਈ ਖਾਸ ਲੁਧਿਆਣਿਓਂ ਆਉਂਦੇ ਨੇ ਇੱਕ ਦਿਨ ਛੱਡ ਕੇ ਤੇ ਇਸ ਅੰਦੋਲਨ ਵਾਲੀ ਥਾਂ ਤੇ ਆਪਣੀ ਭੂਮਿਕਾ ਨਿਭਾਉਂਦੇ ਨੇ। ਚਰਨਜੀਤ ਕੌਰ ਦੇ ਨਾਲ ਲਾਲਤਾ ਪ੍ਰਸਾਦ, ABP Sanjha।